ਉਹ ਉਹ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ ਉਸ ਲੜਾਈ ਦੇ ਵਿੱਚ ਸ਼ਾਂਤਵੇਂ ਢੰਗ ਦੇ ਨਾਲ ਹਾਂਜੀ ਅੰਦੋਲਨ ਨੂੰ ਚਰਮ ਸੀਮਾ ਤੇ ਲਿਜਾਣ ਦਾ ਇਕੋ ਹੀ ਤਰੀਕਾ ਬਚਦਾ ਹੁੰਦਾ ਕਿ ਅਸੀਂ ਜਿਹੜੇ ਆਗੂ ਆ ਆਪਣੇ ਪੁਰਾਣਾਂ ਦੀ ਆਹੂਤੀ ਦੇਣ ਲਈ ਤਿਆਰੀ ਕਰੀਏ ਔਰ ਉਹ ਕੀਤੀ ਸਰਕਾਰ ਨੇ ਜਿਹੜਾ ਵੀ ਮਤਲਬ ਮੈਂ ਕਹੂੰਗਾ ਜੋ ਕੁਝ ਕੀਤਾ ਪੰਜਾਬ ਸਰਕਾਰ ਨੇ ਬਿਲਕੁਲ ਭਾਜਪਾ ਦੀ ਜਾਂ ਇਹ ਕਹਾ ਕੇਂਦਰ ਦੀ ਬੁੱਕਲ 'ਚ ਬਹਿ ਕੇ ਜੋ ਕੁਝ ਕੀਤਾ ਕੀਤਾ ਜਦੋਂ ਸਾਡੀ ਨੜਾਈ ਕੇਂਦਰ ਨਾਲ ਹੈ ਪੰਜਾਬ ਸਰਕਾਰ ਦਾ ਕੋਈ ਰੋਲਾ ਹੀ ਨਹੀਂ ਪੰਜਾਬ ਸਰਕਾਰ ਦਾ ਕੋਈ ਮਤਲਬ ਹੀ ਨਹੀਂ ਤੇ ਪੰਜਾਬ ਸਰਕਾਰ ਨੇ ਰਾਤ ਨੂੰ ਜਾ ਕੇ ਉੱਥੋਂ ਆਵਾਜ਼ ਬੰਦ ਕਰਾ ਚੱਕਿਆ ਇੱਥੇ ਲਿਆ ਕੇ ਸਾਨੂੰ ਹਸਪੀਟਲ ਦੇ ਵਿੱਚ ਲੈ ਕੇ ਆਂਦਾ ਜਿਹੜੀ ਗੱਲ ਕਰਦੇ ਆਪਾਂ ਦਾਖਲ ਦੀ ਏਜੰਡੇ ਚਾਰਜ ਦੀ ਹੁਣ ਤੁਸੀਂ ਮੈਨੂੰ ਅੰਦਾਜ਼ਾ ਲਾ ਕੇ ਦੱਸਿਓ ਕਿ ਭਈ ਮੇਰੇ ਕੋਲ ਕੋਈ ਮੋਬਾਈਲ ਨਹੀਂ ਹੁਣ ਦਿੱਤਾ ਜਿੱਥੇ ਮੈਨੂੰ ਰੱਖਿਆ ਗਿਆ ਹਸਪੀਟਲ ਦੇ ਵਿੱਚ ਰੱਖਿਆ ਹਸਪੀਟਲ ਜੀ ਗਿਆ ਲੇਕਿਨ ਜਿੱਥੇ ਰੱਖਿਆ ਗਿਆ ਉਸ ਵਾਰਡ ਦੇ ਵਿੱਚ ਕਿਸੇ ਵੀ ਹੋਰ ਪੇਸ਼ੈਂਟ ਦੇ ਅਟੈਂਡੈਂਟ ਨੂੰ ਵੀ ਮੋਬਾਈਲ ਤੱਕ ਨਹੀਂ ਲਿਜਾਣ ਦਿੱਤਾ ਤਾਂ ਫਿਰ ਇਹਨੂੰ ਆਪਾਂ ਕੀ ਮੰਨਾਂਗੇ ਵੀ ਹਸਪੀਟਲ ਦੇ ਵਿੱਚ ਐਡਮਿਟ ਤਾਂ ਹੈ ਜਾਂ ਫਿਰ ਬੰਦ ਨਜ਼ਰਬੰਦ ਹੈ ਸਚਾਈ ਇਹ ਸੀਗਾ ਕਿ ਇੱਥੇ ਨਜ਼ਰਬੰਦ ਰੱਖਿਆ ਗਿਆ ਹੈ ਔਰ ਉਸ ਨਜ਼ਰਬੰਦ ਤੋਂ ਅੱਜ ਲੋਕਾਂ ਦੀ ਤਾਕਤ ਲੋਕਾਂ ਦੀ ਸ਼ਕਤੀ ਨੇ ਜਾਜ ਸਾਡੇ ਕਿਸਾਨਾਂ ਦੇ ਦਿਲ ਦੇ ਇਰਾਦੇ ਜਿੰਨੇ ਕ ਕਿਸਾਨਾਂ ਦਾ ਹੌਸਲਾ ਸੀ ਉਹਦੇ ਨਾਲ ਮੇਰਾ ਵੀ ਇਰਾਦਾ ਜਿਹੜਾ ਸੀ ਉਹ ਬਿਲਡ ਸੀ ਇਸ ਗੱਲ ਦੇ ਉੱਤੇ ਕਿ ਅਸੀਂ ਕਿਸੇ ਕੀਮਤ ਦੇ ਉੱਤੇ ਕੋਈ ਅੰਸ਼ਣ ਜਿਹੜਾ ਸਾਡਾ ਸ਼ੁਰੂ ਹੋ ਗਿਆ ਸੀ ਉਹਨੂੰ ਨਹੀਂ ਤੋੜਾਂਗੇ ਉਹ ਜਾਰੀ ਰਹੇਗਾ ਦੂਜੀ ਗੱਲ ਬਥੇਰੇ ਕੋਸ਼ਿਸ਼ ਕਰਦੇ ਰਹੇ ਕਿ ਤੁਹਾਨੂੰ ਟ੍ਰੀਟਮੈਂਟ ਦੇ ਦਈਏ ਜੀ ਤੁਹਾਡਾ ਬਲੱਡ ਪ੍ਰੈਸ਼ਰ ਚੈੱਕ ਕਰ ਲਈਏ ਜੀ ਤੁਹਾਡਾ ਬਲੱਡ ਲੈ ਲੀਏ ਤੁਹਾਡੇ ਟੈਸਟ ਕਰ ਲੀਏ ਜੀ ਤੁਹਾਡਾ ਫਲਾ ਕਰ ਲੀਏ ਝੌਂਕਾ ਕਰ ਲੀਏ ਲੇਕਿਨ ਮੇਰੀ ਇੱਕੋ ਗੱਲ ਸੀ ਕਿ ਦੇਖੋ ਅਸੀਂ ਜਦੋਂ ਲੜਾਈ ਜਿਹੜੀ ਲੜ ਰਹੇ ਹਾਂ ਅਸੀਂ ਆਪਦਾ ਫਿਊਚਰ ਬਚਾਉਣ ਦੀ ਲੜਾਈ ਲੜ ਰਹੇ ਹਾਂ ਔਰ ਜਿੰਨੀ ਤੱਕ ਜਿੰਨੀ ਦੇਰ ਤੱਕ ਸਾਡਾ ਫਿਊਚਰ ਸੇਫ ਨਹੀਂ ਹੁੰਦਾਗਾ ਉਨੀ ਦੇਰ ਤੱਕ ਸਾਡਾ ਹੁਣ ਜਿਉਣ ਵਾਸਤੇ ਕੋਈ ਸਟੈਪ ਚੱਕਣਾ ਉਹ ਉਚਿਤ ਨਹੀਂ ਹੈ ਔਰ ਉਹਦੇ ਜੋ ਅਸੀਂ ਤੇੜੇ ਇਰਾਦੇ ਦੇ ਨਾਲ ਇੱਥੇ ਨਾ ਕੋਈ ਕਿਸੇ ਕਿਸਮ ਦੀ ਟ੍ਰੀਟਮੈਂਟ ਨਾ ਕੋਈ ਚੈੱਕਅਪ ਨਾ ਕੁਝ ਨਹੀਂ ਔਰ ਪੁਲਿਸ ਦੀ ਕਸਟਡੀ ਚ ਰਹੇ ਆ ਤੁਸੀਂ ਦੇਖਿਆ ਹੋਵੇਗਾ ਤੁਹਾਨੂੰ ਕਿਹੜਾ ਕਿਸੇ ਕਿਸੇ ਪੱਤਰਕਾਰ ਨੂੰ ਨੇੜੇ ਜਾਣ ਦਿੱਤਾ ਜੇ ਮੈਂ ਦਾਖਲ ਹੁੰਦਾ ਤਾਂ ਮੇਰਾ ਕਹੜਾ ਬਹੁਤ سارے ਪੱਤਰਕਾਰ ਵੀ ਮੇਰੇ ਮੇਰੀ ਖਬਰ ਲੈਣ ਵਾਸਤੇ ਜਾ ਸਕਦੇ ਨੇ ਕੋਈ ਮੈਡੀਸਨ ਉਸ ਤਰ੍ਹਾਂ ਇਹਨਾਂ ਦਿਨਾਂ ਵਿੱਚ ਤੁਹਾਨੂੰ ਦਿੱਤੀ ਹੋਵੇ ਦੋ ਤਿੰਨ ਨਹੀਂ ਮੈਡੀਸਨ ਦਾ ਮਤਲਬ ਹੀ ਨਹੀਂ ਹੈ ਕੋਈ ਮੈਡੀਸਨ ਨਹੀਂ ਕੋਈ ਟੈਸਟ ਨਹੀਂ ਈਵਨ ਕੇ ਬਲੱਡ ਪ੍ਰੈਸ਼ਰ ਦਾ ਵੀ ਚੈੱਕ ਅਪ ਕਰਨਾ ਤਾਂ ਮਾਮੂਲੀ ਗੱਲ ਐ ਬਲੱਡ ਪ੍ਰੈਸ਼ਰ ਵੀ ਚੈੱਕ ਨਹੀਂ ਹੋਇਆ ਔਰ ਨਾ ਅਸੀਂ ਕਰਵਾਉਣਾ ਹੀ ਸੀ ਅਗਰ ਕਰਨ ਦੀ ਵੀ ਗੱਲ ਹੁੰਦੀ ਅਸੀਂ ਕਰਵਾਉਣਾ ਵੀ ਨਹੀਂ ਸੀਗਾ ਸਾਡਾ ਫੈਸਲਾ ਸੀਗਾ ਕਿ ਅਸੀਂ ਮਰਨ ਵਰਤ ਤੇ ਬੈਠਿਆ ਤੇ ਮਰਨ ਵਰਤ ਸਾਡਾ ਮਤਲਬ ਦੇਖੋ ਦੋ ਗੱਲਾਂ ਨੇ ਜਿਆਦਾ ਅਸੀਂ ਅਗਰ ਮਰਨ ਵਰਤ ਤੇ ਵੀ ਇਸ ਲੜਾਈ ਨਾਲ ਅਗਰ ਜਿੱਤ ਗਏ ਐਮਐਸਪੀ ਲੈ ਕੇ ਦੇਤੀ ਤਾਂ ਸਮਝ ਲਓ 100 ਸਾਲ ਘੱਟੋ ਘੱਟ 100 ਸਾਲ ਸਾਡੀ ਕਿਸਾਨੀ ਦੀ ਕਿਸਾਨ ਜਮਾਤ ਇਹ ਇੱਕ ਇਸ ਧਰਤੀ ਤੇ ਰਹੇਗਾ ਅਗਰ ਨਹੀਂ ਸਾਨੂੰ ਇਹ ਮਿਲਦਾ ਤੇ ਸਾਡੀ ਡੈਥ ਹੁੰਦੀ ਹੈ ਤਾਂ ਸਮਝ ਲਓ ਅੰਦੋਲਨ ਕਰਨ ਵਾਲੀ ਜਮਾਤ ਅੱਗੇ ਮਤਲਬ ਸਰਵਾਈਵ ਕਰਦੀ ਰਹੇਗੀ ਅੰਦੋਲਨ ਚੌਂਦਾ ਰਹੇਗਾ ਸੋ ਸਾਡਾ ਦੋਨੇ ਹੱਥੀ ਸਾਡੀ ਜਿੱਤ ਹੈ ਜੇ ਅਸੀਂ ਲੈ ਜਾਗੇ ਕੁਝ ਕਿਸਾਨਾਂ ਨੂੰ ਤਾਂ ਵੀ ਸਾਡੀ ਜਿੱਤ ਹੈ ਜੇ ਅਸੀਂ ਸ਼ਹਾਦਤ ਪਾ ਜਾਗੇ ਤਾਂ ਵੀ ਸਾਡਾ ਅੰਦੋਲਨ ਕਰਨ ਲਈ ਕਾਰਡ ਬਣਾਇਆ ਗਿਆ ਸੀ ਡੀਐਮਸੀ ਵੱਲੋਂ ਨਹੀਂ ਕੁਝ ਨਹੀਂ ਬਣਾਇਆ ਗਿਆ ਮੇਰਾ ਕਾਰਡ ਕੂੜੇ 'ਚ ਮੇਰਾ ਬੁਲੇਟਿਨ ਜਾਰੀ ਮੇਰਾ ਬੁਲੇਟਿਨ ਜਾਰੀ ਕੀਤਾ ਕੰਮ ਨਹੀਂ ਅੱਗੇ ਡਾਕਟਰ ਮੈਡੀਕਲ ਬੁਲੇਟਿਨ ਜਾਰੀ ਹੈ ਪੁਲਿਸ ਵੱਲੋਂ ਡੀਐਮਸੀ ਵੱਲੋਂ ਜਾਰੀ ਕੀਤਾ ਗਿਆ ਡੀਐਮਸੀ ਵੱਲੋਂ ਦੇਖੋ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕਰਨਾ ਉਹਨਾਂ ਨੂੰ ਕੀ ਦੱਸਿਆ ਫਿਰ ਮੈਡੀਕਲ ਦੇ ਵਿੱਚ ਕੀ ਲੱਭਿਆ ਮੇਰੇ ਮੈਡੀਕਲ ਦੱਸੋ ਕਿ ਇਹ ਠੀਕ ਹੈ ਜੀ ਚਲੋ ਸਾਹਿਬ ਬਸ ਡੱਲੇਵਾਲ ਸਭ ਠੀਕ ਹੈ ਉਹਨਾਂ ਨੂੰ ਮੇਰੇ ਮੇਰੇ ਸਾਹਮਣੇ ਲਿਆਓ ਇੱਕ ਵੀ ਇਹਨਾਂ ਦਾ ਸੁਪਰਡੈਂਟ ਨੂੰ ਲਿਆਓ ਕਿ ਵੀ ਮੇਰਾ ਮੈਡੀਕਲ ਦਾ ਕਰਿਆ ਕੀ ਤੁਸੀਂ ਕੈਮਰਾ ਵੀ ਕੀ ਮੇਰਾ ਤੁਸੀਂ ਬੀਪੀ ਚੈੱਕ ਕੀਤਾ ਕੀ ਤੁਸੀਂ ਮੇਰਾ ਬਲੱਡ ਲੈ ਕੇ ਕੋਈ ਟੈਸਟ ਕੀਤੇ ਕੀ ਮੇਰੀ ਸ਼ੂਗਰ ਚੈੱਕ ਕੀਤੀ ਕਿਹੜੀ ਕੀਤੀ ਹੈ ਅੱਛਾ ਕਿਹਨਾ ਹਾਲਾਤਾਂ ਦੇ ਅੰਦਰ ਰੱਖਿਆ ਗਿਆ ਸੀ ਧਲੇਵਾ ਦੇ ਕਿ 26 ਦੇ ਦੇਖੋ ਸਭ ਤੋਂ ਵੱਡਾ ਹਾਲਾਤਾਂ ਦੀ ਗੱਲ ਇਹ ਹੈ ਕਿ ਬਾਰ-ਬਾਰ ਇਹ ਗੱਲ ਆਉਂਦੀ ਰਹੀ ਹੈ ਕਿ ਤੁਸੀਂ ਜੀ ਅੰਕਸ਼ਨ ਛੱਡ ਦਿਓ ਤਾਂ ਮੇਰੇ ਵੱਲੋਂ ਇਹ ਸੀਗੀ ਗੱਲ ਕਿ ਜਿਹੜੀ ਸਾਡੀ ਲੜਾਈ ਹੈ ਉਹ ਜਾਰੀ ਹੈ ਅੰਸ਼ਣ ਛੱਡਣ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਪਹਿਲੀ ਗੱਲ ਦੂਜੀ ਗੱਲ ਹੈ ਕਿ ਜਿਹੜੀ ਮਤਲਬ ਸਭ ਤੋਂ ਮਾੜੀ ਗੱਲ ਹੁੰਦੀ ਰਹੀ ਉਹ ਮੈਂ ਉਹ ਤੁਹਾਡੇ ਪਹਿਲਾਂ ਹੀ ਜਾ ਚੁੱਕਿਆ ਧਿਆਨ 'ਚ ਕਿ ਜਿਹੜੇ ਵਿਚਾਰੇ ਮਤਲਬ ਹੋਰ ਪੇਸ਼ੈਂਟ ਸੀਗੇ ਉਹਨਾਂ ਪੇਸ਼ੈਂਟਾਂ ਦੇ ਜਿਹੜੇ ਟੈਂਡੈਂਟ ਹੈ ਉਹਨਾਂ ਨੂੰ ਉਹਨਾਂ ਨੂੰ ਵੀ ਮੋਬਾਈਲ ਆਪਦੇ ਆਪਦੇ ਪੇਸ਼ੈਂਟ ਕੋਲੇ ਵੀ ਲਿਜਾਣਾ ਅਲਾਉ ਨਹੀਂ ਸੀ ਤੇ ਜੇ ਇੰਨਾ ਕੁਝ ਹੈ ਤਾਂ ਸਮਝੋ ਕਿ ਇਹ ਕੋਈ ਆਪਾਂ ਮਤਲਬ ਕਿਸੇ ਹਸਪੀਟਲ ਦੇ ਇੱਕ ਉਹਨਾਂ ਦਾ ਬਹਾਨਾ ਹੈ ਕਿ ਅਸੀਂ ਚੈੱਕਅਪ ਕਰਨ ਵਾਸਤੇ ਲਿਆਂਦਾ ਹੋ ਸਕਦਾ ਹਕੀਕਤ ਗੱਲ ਇਹ ਸੀਗੀ ਕਿ ਉਹਨਾਂ ਨੇ ਉਥੋਂ ਚੱਕ ਕੇ ਸਾਡੇ ਇਸ ਅੰਦੋਲਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਸੀ ਔਰ ਇਹ ਮੈਂ ਕਹੂੰਗਾ ਕਿ ਪੰਜਾਬ ਸਰਕਾਰ ਨੇ ਬਿਲਕੁਲ ਭਾਜਪਾ ਸਰ ਜੀ ਸਾਹਿਬ ਅੱਜ ਡਿਸਚਾਰਜ ਰਿਹਾਈ ਤੁਹਾਡੀ ਜਿਹੜੀ ਹੈਗੀ ਆ ਤੁਸੀਂ ਕਿੰਨਾ ਦੇ ਦੇ ਕਿਉਂ ਕਿਉਂ ਕੀਤੀ ਜਾ ਰਹੀ ਹੈ ਇਹ ਕੀ ਕਾਰਨ ਦੱਸੇਗਾ ਕਿੰਨਾ ਦੇਖੋ ਇਹਦਾ ਤਾਂ ਮੈਨੂੰ ਲੱਗਦਾ ਮੇਰੇ ਨਾਲੋਂ ਵੱਧ ਤਾਂ ਸਾਡੇ ਸਾਥੀ ਦੱਸ ਸਕਦੇ ਨੇ ਪਰ ਜੋ ਪ੍ਰੋਗਰਾਮ ਉੱਥੇ ਮੋਰਚੇ ਦੇ ਵਿੱਚ ਦਿੱਤੇ ਗਏ ਨੇ ਲੋਕਾਂ ਦੀ ਚੜ੍ਹਦੀ ਕਲਾ ਜਿਹੜੀ ਮੋਰਚੇ 'ਚ ਔਰ ਉਹ ਚੜਦੀ ਕਲਾ ਨੂੰ ਦੇਖਦੇ ਆ ਸਰਕਾਰ ਨੂੰ ਮਤਲਬ ਅਖੀਰ ਜਿਹੜਾ ਚੱਕ ਕੇ ਲਿਆਂਦਾ ਸੀ ਤੇ ਉਹ ਛੱਡਣਾ ਪਿਆ ਉਹ ਮੈਂ ਕਹਾਂਗਾ ਥੁੱਕ ਕੇ ਚੱਕਣਾ ਪਿਆ ਮੈਨੂੰ ਸਮਝਾਓ ਉਹ ਹਾਲਾਤ ਕੀ ਸੀ ਜਦੋਂ ਫਿਰੇ 2:42 ਮਿੰਟ ਤੇ ਤੁਹਾਨੂੰ ਡਿਟੇਨ ਉਹ ਹਾਲਾਤ ਕੀ ਸੀ ਇਕੱਲੇ ਤੁਸੀਂ ਨਹੀਂ ਸੀ ਨਾਲ ਤੁਹਾਡੇ ਨਾਲ ਕਿਸਾਨ ਆਗੂ ਸੀ ਤੁਸੀਂ ਇਕੱਲੇ ਲਿਆਂਦੇ ਗਏ ਕਿ ਹੋਰਾਂ ਨੂੰ ਵੀ ਲਿਆਂਦਾ ਗਿਆ ਨਹੀਂ ਮੈਂ ਅਸਲ ਦਰ ਅਸਲ ਪਤਾ ਕੀ ਹੈ 2:30 ਵਜੇ 2:30 ਵਜੇ ਦਾ ਟਾਈਮ ਸੀ ਸਾਰੇ ਆਪੋ ਆਪਣੇ ਮਤਲਬ ਟਰਾਲੀਆਂ ਦੇ ਵਿੱਚ ਆਰਾਮ ਨਾਲ ਪਏ ਸੀ ਉੱਥੇ ਜਾ ਕੇ ਜੋ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਕੀਤਾ ਇੱਕ ਦਰਵਾਜ਼ਾ ਟੁੱਟਾ ਹੋਇਆ ਆ ਦਰਵਾਜ਼ਾ ਤੋੜਿਆ ਤੁਸੀਂ ਦੇਖਿਆ ਹੋਵੋਗੇ ਉਹ ਦਰਵਾਜ਼ਾ ਤੋੜ ਕੇ ਸਾਨੂੰ ਮਤਲਬ ਉੱਥੋਂ ਲੈ ਕੇ ਜਾਂਦਾ ਔਰ ਉਹ ਜਿਹੜਾ ਕੁਝ ਵੀ ਹੋਇਆ ਉਹ ਤੋਂ ਪੂਰੇ ਜ਼ਬਰਦਸਤੀ ਢੰਗ ਨਾਲ ਜਿਸ ਤਰੀਕੇ ਨਾਲ ਪੁਲਿਸ ਲੈ ਕੇ ਹੁੰਦੀ ਉਸੇ ਤਰੀਕੇ ਨਾਲ ਲੈ ਕੇ ਜਾਂਦਾ ਕੋਈ ਇਹ ਨਹੀਂ ਸੀ ਲੇਕਿਨ ਇੱਕ ਗੱਲ ਇਹ ਆ ਕਿ ਮੋਰਚੇ ਦੀ ਜਿਹੜੀ ਉਹਨਾਂ ਨੂੰ ਐ ਲੱਗਦਾ ਸੀਗਾ ਕਿ ਸ਼ਾਇਦ ਡੱਲਿਆਂ ਨੂੰ ਚੱਕ ਲਾਂਗੇ ਤੇ ਅੰਸ਼ਨ ਅਸੀਂ ਖਤਮ ਕਰ ਦਿਆਂਗੇ ਲੜਾਈ ਡੈਮੇਜ ਕਰ ਦਿਆਂਗੇ ਔਰ ਉਸ ਲੜਾਈ ਨੂੰ ਸਾਡਾ ਸਾਥੀ ਸੁਖਜੀਤ ਸਿੰਘ ਹਰਦੋ ਛੰਡੇ ਉਹਨਾਂ ਨੇ ਉਸੇ ਦਿਨ ਉਸ ਉੱਥੇ ਮਰਨ ਮਰਨ ਦੇ ਉੱਤੇ ਬੈਠ ਕੇ ਉਸ ਲੜਾਈ ਨੂੰ ਪੈਰਲਰ ਕਰ ਲਿਆ ਚਾਲੂ ਕਰ ਲਿਆ ਜਾਰੀ ਰੱਖ ਲਿਆ ਕੰਟੀਨਿਊ ਹੈ ਤਾਂ ਫਿਰ ਸਰਕਾਰਾਂ ਦੀਆਂ ਵੀ ਮਜਬੂਰੀਆਂ ਬਣਦੀਆਂ ਨੇ ਕਿ ਅੰਦੋਲਨ ਤਾਂ ਜਾਰੀ ਹੈ ਉਹਦਾ ਉੱਥੇ ਜਾਰੀ ਹੈ ਉਹਦਾ ਇੱਥੇ ਜਾਰੀ ਹੈ ਔਰ ਕਿਸਾਨਾਂ ਨੇ ਜਿਹੜੀਆਂ ਕੌਲਾਂ ਦਿੱਤੀਆਂ ਨੇ ਉਹ ਤੋਂ ਸਖਤ ਦਿੱਤੀ ਅਗਲੀ ਰੈਲੀ ਕੀ ਹੈ ਦੱਲਾ ਦੱਲੀ ਕੀ ਹੈ ਹੁਣ ਹੁਣ ਤੁਸੀਂ ਮਰਨਵਰਤ ਤੇ ਬੈਠ ਰਹੇ ਹੋ ਕਿ ਹੁਣ ਤੁਸੀਂ ਨਹੀਂ ਮਰਨਵਰਤ ਤੇ ਨਾ ਬੈਠਣਾ ਹੁੰਦਾ ਤੇ ਫਿਰ ਇੱਥੇ ਇਹਨਾਂ ਦੇ ਪੁਲਿਸ ਵਾਲਿਆਂ ਦੇ ਕਹਿਣ ਤੇ ਮਤਲਬ ਚਾਹ ਪੀ ਲੈਂਦੇ ਹਾਂ ਹੈਨਾ ਮਰਨਵਰਤ ਜਾਰੀ ਰਹੇਗਾ ਉਦੋਂ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਰਕਾਰ ਸਾਡੀਆਂ ਮੰਗਾਂ ਮੰਨ ਲਵੇ ਚਲਿਆ ਥੋੜਾ ਮੈਡੀਕਲ ਬ੍ਰਿਟਨ ਜਿਹੜਾ ਅਸੀਂ ਜਾਰੀ ਕੀਤਾ ਉਹ ਬਿਲਕੁਲ ਬਿਲਕੁਲ ਝੂਠੇ ਕੋਈ ਬਲੱਡ ਚੈੱਕ ਕੀਤਾ ਹੋਵੇ ਕੋਈ ਸ਼ੂਗਰ ਬਲੱਡ ਪ੍ਰੈਸ਼ਰ ਕੁਝ ਥਰਮੋਮੀਟਰ ਦੇ ਨਾਲ ਕੁਝ ਨਹੀਂ سوال ਤਾਂ ਇਹੀ ਹੈ ਕਿ ਜਿਆਦਾ ਚੰਗੀ ਗੱਲ ਇਹ ਹੈ ਕਿ ਜੇ ਉਹ ਮੇਰੇ ਨਾਲ ਬਹਿ ਜਾਂਦੇ ਇੱਥੇ ਤਾਂ ਸਾਰਿਆਂ ਦੇ ਸਾਹਮਣੇ ਮੈਂ ਰੂਬਰੂ ਕਰਵਾ ਦਿੰਦਾ ਉਹਨਾਂ ਨੂੰ ਪੁੱਛਾ ਦਿੰਦਾ ਵੀ ਦੱਸ ਵੀ ਕੀ ਕੀਤਾ ਕੋਈ ਕੋਈ ਸੁਣੋ ਮੇਰੀ ਗੱਲ ਕਿਸੇ ਤਰ੍ਹਾਂ ਦਾ ਮੈਂ ਐਮਰਜੈਂਸੀ ਵਾਰਡ 'ਚ ਸੀ ਕੇ ਰੱਖਿਆ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਚੈੱਕ ਅਪ ਕੋਈ ਬਲੱਡ ਲੈਣਾ ਈਵਨ ਕਿ ਥੋੜਾ ਜਿਹਾ ਇੱਥੋਂ ਖੂਨ ਲੈ ਕੇ ਕਰਦੇ ਹੁੰਦੇ ਆ 슈ਗਰ ਲੈਵਲ ਚੈੱਕ ਜਾਂ ਮਤਲਬ ਬੀਪੀ ਚੈੱਕ ਤਾਂ ਇੱਥੇ ਹੀ ਹੋ ਜਾਂਦਾ ਵੀ ਬੀਪੀ ਕਿੰਨਾ ਹੈ ਕੁਝ ਵੀ ਨਹੀਂ ਹੈ ਕੋਈ ਕਿਸੇ ਕਿਸਮ ਦਾ ਚੈੱਕ ਅਪ ਨਹੀਂ ਨਾ ਕਰਨ ਦੇਣਾ ਸੀ। ਨਾਲੇ ਤਾਂ ਇਹ ਕਹ ਰਹੇ ਸੀ ਕਿ ਡੱਲਿਆਲ ਸਾਹਿਬ ਦਾ 슈ਗਰ ਲੈਵਲ ਫਲਕਚੂਏਟ ਕਰ ਰਿਹਾ। ਵੀ ਕਾਦੋਂ ਖਬਰਾਂ ਕਾਦੋਂ ਕਹੀ ਜਾਂਦੀ ਹੈ ਮੇਰੇ ਬਾਹਰ ਮੇਰਾ ਮੇਰਾ ਚੈੱਕ ਅਪ ਹੀ ਨਹੀਂ ਹੋਇਆ। ਮੇਰਾ ਚੈੱਕ ਅਪ ਹੀ ਨਹੀਂ ਹੋਇਆ। ਮਨਦੀਪ ਸਿੰਘ ਦੇਖੋ ਡਾਕਟਰ ਦਾ ਡਾਕਟਰ ਦਾ ਜਿਹੜੇ ਮੈਂ ਵਾਰਡ 'ਚ ਆਉਥੇ ਡਾਕਟਰ ਦਾ ਬਹੁਤ ਫਿਰਦੇ ਆ ਲੇਕਨ ਆਉਂਦੇ ਰਹੇ ਲਿਆਉਂਦੇ ਰਹੇ ਆ ਮਤਲਬ ਪ੍ਰਸ਼ਾਸਨਿਕ ਅਧਿਕਾਰੀ ਲਾਉਂਦੇ ਰਹੇ ਨੇ। ਐਡੀਜੀ ਵੀ ਸਾਹਿਬ ਦਾ ਇਹ ਆਖੜਾ ਸੀ ਕਿ ਤੁਹਾਡੀ ਸਿਹਤ ਦਾ ਖਿਆਲ ਰੱਖਣ ਵਾਸਤੇ ਤੁਹਾਨੂੰ ਇੱਥੇ ਲਿਆਂਦਾ ਗਿਆ। ਦੇਖੋ ਸਵਾਲ ਇਹ ਆ ਕਿ ਕਹੇ ਭਾਵੇਂ ਕੁਝ ਵੀ ਅਗਰ ਸਿਹਤ ਦਾ ਖਿਆਲ ਰੱਖਣ ਵਾਸਤੇ ਲਿਆਂਦਾ ਸੀ ਤਾਂ ਸਾਡੇ ਵੀ ਮੋਬਾਈਲ ਜਬਤ ਕਰਨ ਦੀ ਕੋਈ ਤਕਨੀ ਬਣਦੀ ਸੀ। ਸੈਕੰਡ ਇਸ਼ੂ ਕਿ ਉਹਦਾ ਮਤਲਬ ਜਿਹੜੇ ਮੇਰੇ ਨਾਲ ਵਿਚਾਰੇ ਪਾਸੇ ਐਸੇ ਹੋਰ ਪੇਸ਼ੈਂਟ ਉਹਨਾਂ ਦੇ ਅਟੈਂਡੈਂਟ ਹੈ ਉਹਨਾਂ ਦੇ ਵੀ ਮੋਬਾਈਲ ਉਹਨਾਂ ਨੇ ਅੱਗੇ ਨਹੀਂ ਲਜਾਂ ਦਿੱਤੇ ਤਾਂ ਫਿਰ ਇਹ ਨੂੰ ਇਹ ਚ ਕੀ ਕੱਢੋਗੇ ਅੱਜ ਅੱਜ ਦੀ ਸੁਣ ਲਿਓ ਆ ਫੈਸਲਾ ਹੋਣ ਤੋਂ ਪਹਿਲਾਂ ਅੱਜ ਇੱਕੋ ਬੱਚੇ ਨੇ ਕਿਤੇ ਕੋਈ ਮਤਲਬ ਬੋਲ ਕੇ ਪਾਇਆ ਹੈ ਤੁਹਾਡੇ ਤੁਹਾਡੇ ਪੋਤੇ ਦੇ ਪੋਤੇ ਉਹ ਇੱਕ ਲੜਕੀ ਉੱਥੇ ਵਿਚਾਰੀ ਮੁਲਾਜ਼ਮ ਹੈ ਉਹ ਉਹ ਮੈਨੂੰ ਵਿਖਾ ਬੈਠੀ ਵੀ ਬਾਪੂ ਆਹ ਮਤਲਬ ਤੁਹਾਡਾ ਪੋਤਰਾ ਬੋਲੀ ਜਾਂਦਾ ਹੈ ਤੂੰ ਉਹ ਇੰਨੀ ਗੱਲ ਚ ਉਹ ਵਿਚਾਰੀ ਨੂੰ ਮਤਲਬ ਉਹਦੀ ਖਚਾਈ ਹੋ ਗਈ ਵੀ ਤੂੰ ਹਾਂ ਹਾਂ ਤੂੰ ਡੱਲੇ ਵਾਲ ਨੂੰ ਇਹ ਕਿਉਂ ਵਿਖਾਇਆ ਅੱਛਾ ਤੂੰ ਮੇਰਾ ਮਤਲਬ ਤੁਸੀਂ ਸਮਝ ਰਹੇ ਹੋ ਆਪਣੇ ਆਪ ਮਤਲਬ ਇਸ ਗੱਲ ਤੋਂ ਮਤਲਬ ਅੰਦਾਜ਼ਾ ਲੱਗ ਜਾਂਦਾ ਹੈ ਕਿ ਉਹਨਾਂ ਦੀ ਐਨਯੂ ਸਾਨੂੰ ਡਿਟੇਨ ਕਰਦਾ ਹੈ ਸੱਲਾਹ ਸੱਤ ਕੇਂਦਰ ਸਰਕਾਰ ਨਾਲ ਲੜਾਈ ਹੈ ਵਿੱਚ ਪੰਜਾਬ ਸਰਕਾਰ ਦੀ ਨੋਟਵਾਰੀ ਤੁਸੀਂ ਹੁਣ ਦਿੱਤਾ ਦੇ ਦਿਓ ਤੁਹਾਨੂੰ ਦੇਖੋ ਪੰਜਾਬ ਸਰਕਾਰ ਨੇ ਬਿਲਕੁਲ ਕੇਂਦਰ ਦੇ ਨਾਲ ਭਾਈਵਾਲੀ ਨਿਭਾਈ ਹੈ ਸਾਡੀ ਪੰਜਾਬ ਸਾਡਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਹਤੈਸ਼ੀ ਹਾਂ ਅਸੀਂ ਜਿਹੜੀ ਲੜਾਈ ਲੜ ਰਹੇ ਹਾਂ ਪੰਜਾਬ ਦੇ ਹਿੱਤ ਲਈ ਲੜ ਰਹੇ ਹਾਂ ਅਗਰ ਐਮਐਸਪੀ ਬਣੇ ਬਣੇਗੀ ਕਿਸਾਨ ਆਪਣੇ ਆਪ ਡਾਇਵਰਸਿਫਿਕੇਸ਼ਨ ਕਰਨਗੇ ਝੋਨਾ ਜਿਹੜਾ ਮੁੱਖ ਸਮੱਸਿਆਵਾਂ ਦਾ ਕਾਰਨ ਬਣਿਆ ਹੋਇਆ ਹੈ ਕਿ ਇਹ ਕਿਹਾ ਜਾਂਦਾ ਵੀ ਜੇ ਝੋਨਾ ਲੱਗਦਾ ਹੈ ਤਾਂ ਦੇਖੋ ਜੀ ਪਾਣੀ ਮੁੱਕ ਰਿਹਾ ਹੈ ਸਾਰੇ ਪੰਜਾਬ ਲਈ ਖਤਰਾ ਹੈ ਨਾ ਉਹ ਕੱਲੇ ਕਿਸਾਨਾਂ ਲਈ ਨਹੀਂ ਹਰ ਇੱਕ ਵਰਗ ਲਈ ਖਤਰਾ ਹੈ ਅਗਰ ਪਾਣੀ ਬਚਾਉਣ ਵਾਲੇ ਪਾਸੇ ਨੂੰ ਅਸੀਂ ਤੁਰੇ ਹਾਂ ਸਾਨੂੰ ਐਮਐਸਪੀ ਮਿਲੇ ਦੂਜੀਆਂ ਫਕਰੋਪਸ ਅਸੀਂ ਲਾਈਏ ਝੋਨਾ ਛੱਡੀਏ ਪਹਿਲੇ ਨੰਬਰ ਤੇ ਪਾਣੀ ਬਚੇਗਾ ਦੂਸਰੇ ਨੰਬਰ ਤੇ ਪੋਲੂਸ਼ਨ ਦਾ ਖੜਾ ਛੁੱਟੇਗਾ ਤੀਸਰੇ ਨੰਬਰ ਦੇ ਉੱਤੇ ਜਿਹੜੀ ਵੱਡੀ ਗੱਲ ਹੋਊਗੀ ਉਹ ਇਹ ਹੋਏਗੀ ਕਿ ਪੰਜਾਬ ਨੂੰ ਜਿਹੜੀ ਅੱਜ ਕਹਿੰਦੇ ਵੀ ਕਿਸਾਨਾਂ ਨੂੰ ਬਿਜਲੀ ਦਿੱਤੀ ਜਾਂਦੀ ਹੈ ਫ੍ਰੀ ਅਸੀਂ 80% ਬਿਜਲੀ ਸਰਪਲਸ ਕਰ ਦੇਾਂਗੇ ਸਿਰਫ 20% ਨਾਲ ਅਸੀਂ ਖੇਤੀ ਕਰ ਲਾਂਗੇ ਤਾਂ ਉਹ ਸਾਰੀਆਂ ਗੱਲਾਂ ਉਹ ਰੋਜ਼ ਦਾ ਕੱਲਾ ਇਹ ਨਹੀਂ ਹੋਣਾ ਅਗਰ ਕਿਸਾਨ ਸਮਰੱਥ ਹੋਏਗਾ ਅਗਰ ਕਿਸਾਨ ਸਮਰੱਥ ਹੋਏਗਾ ਤਾਂ ਕਿਸਾਨ ਨੇ ਪੈਸਾ ਮਾਰਕੀਟ 'ਚ ਹੀ ਲਾਉਣਾ ਹੈ ਔਰ ਜਿਹੜਾ ਸਮਾਨ ਅਸੀਂ ਬਾਜ਼ਾਰ 'ਚੋਂ ਖਰੀਦਾਂਗੇ ਉਹ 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 ਚੀਜ਼ਾਂ ਦੀ ਪ੍ਰੋਡਕਸ਼ਨ ਵਧਾਉਣੀ ਪੈਗੀ ਅਗਰ ਉਹਨਾਂ ਦੀ ਪ੍ਰੋਡਕਸ਼ਨ ਵਧੇਗੀ ਦਾ ਦੇਸ਼ ਦੀ ਜੀਡੀਪੀ ਨੂੰ ਦੇਸ਼ ਦੀ ਜੀਡੀਪੀ ਨਹੀਂ ਅਖਰ ਸਾਹਿਬ ਖਨੋਰੀ ਕਦੋਂ ਜਾ ਰਹੇ ਹੋ ਅੱਜ ਆ ਬਸ ਇੱਥੋਂ ਸਿੱਧੇ ਖਨੋਰੀ ਇੱਥੋਂ ਸਿੱਧੇ ਖਨੋਰੀ ਜਾਓ ਇੱਥੋਂ ਸਿੱਧੇ ਖਨੋਰੀ ਉਸ 스테ਜ ਤੇ ਬੈਠ ਜਾਣਾ ਉੱਥੇ ਕੀ ਇੰਤਜ਼ਾਮ ਤੁਸੀਂ ਦੋਹਰਾ ਦੇਖੋ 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 ਖਨੋਰੀ ਜਾ ਕੇ ਕੀ ਅਗਲਾ ਸਟੈਪ ਹੋਊਗਾ ਐਕਸ਼ਨ ਪਲਾਨ ਕੀ ਬਣਾਉਗੇ ਉਸ 스테ਜ ਤੇ ਬੈਠੋਗੇ ਮੈਂ ਕਹਿੰਨਾ ਵੀ ਦੇਖੋ ਬਾਕੀ ਗੱਲ ਪਨੇਰ ਸਾਹਿਬ ਵੀ ਦੱਸ ਦੇਣਗੇ ਤੁਹਾਨੂੰ ਮੇਰੀ ਇੱਕੋ ਹੀ ਗੱਲ ਹੈ ਕਿ ਮਰਨ ਵਰਤ ਜਾਰੀ ਹੈ ਇਹੀ ਮਰਨ ਵਰਤ ਰੈਗੂਲਰ ਉੱਥੇ ਜਾ ਕੇ 스테ਜ ਤੇ ਬੈਠ ਕੇ ਸ਼ੁਰੂ ਆਇਆ ਸਰੇ ਉਸੇ ਦੇ ਨਹੀਂ ਪੰਜਾਬ ਪ੍ਰਧਾਨ ਨੇ ਰੋਡ ショਅ ਕੱਢਣਾ ਉਸੇ ਦੇ ਨਹੀਂ ਤੁਹਾਨੂੰ ਚੱਕਿਆ ਗਿਆ ਕਾਰਨ ਕੀ ਹੈ ਉਸੇ ਦੇ ਨਹੀਂ ਚੱਕਿਆ ਗਿਆ ਉਸੇ ਦੇ ਨਹੀਂ ਰੋਡ ショਅ ਕੱਢਿਆ ਗਿਆ ਲੱਗਦਾ ਵੀ ਰੋਡ ショਅ ਦੇ ਨਾਲ ਕੋਈ ਤੱਲੁਕਾਤ ਸੀ ਨਹੀਂ ਇਹ ਚਲੋ ਇਹ ਤਾਂ ਉਹਨਾਂ ਦੀ ਪੋਲੀਟਿਕਲ ਹੀ ਗੱਲ ਹੈ ਮੈਂ ਤਾਂ ਇਹ ਕਹੂੰਗਾ ਕਿ ਕੇਂਦਰ ਦੇ ਨਾਲ ਭਾਈਵਾਲੀ ਨਿਭਾਈ ਆ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਪੰਜਾਬ ਨਾਲ ਇੱਕ ਤਰ੍ਹਾਂ ਦੀ ਦੁਸ਼ਮਣੀ ਵਾਲੀ ਗੱਲ ਕੀਤੀ ਆ ਅਗਰੇ ਇਸ ਅੰਦੋਲਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਦੇਖੋ ਦੇਖੋ ਦੋਵਾਂ ਫੋਰਮਨ ਨੇ ਜਿਹੜਾ ਫੈਸਲਾ ਕੀਤਾ ਸੀ ਵੀ ਕੱਲ ਮੁੱਖ ਮੰਤਰੀ ਪੰਜਾਬ ਦੀ ਰਾਇਸ਼ ਦਾ ਘਰਾਓ ਕਰਨਾ ਵਾ ਜਿਵੇਂ ਸਾਡੇ ਦੋ ਲਾਂ ਚੰਡੀਗੜ੍ਹ ਦੀਆਂ ਦੋਵਾਂ ਪੀਸੀਆਂ ਚ ਹੋ ਚੁੱਕੇ ਸੀਗੇ ਇਹ ਕੇਰਾ ਉਹਨੂੰ ਤੋੜਨ ਵਾਸਤੇ ਇਹ ਜਿਹੜਾ ਸਾਰਾ ਕੁਝ ਕੀਤਾ ਗਿਆ ਸੀ ਜਦੋਂ ਪੰਜਾਬ ਸਰਕਾਰ ਨੂੰ ਲੱਗਾ ਵੀ ਪੂਰੇ ਪੰਜਾਬ ਅੰਦਰ ਦੇਸ਼ ਅੰਦਰ ਚੁੱਲ੍ਹੇ-ਚੁੱਲ੍ਹੇ ਤੇ ਗੱਲ ਜਾ ਰਹੀ ਆ ਲੋਕ ਗੱਲ ਦੇਖ ਰਹੇ ਆ ਤੇ ਲੋਕਾਂ ਦੇ ਵਿੱਚ ਵੱਡਾ ਰੋਸ ਪਾਇਆ ਜਾ ਰਿਹਾ ਪੋਲੀਟੀਕਲ ਹਾਕਮ ਆਪਦਾ ਨੁਕਸਾਨ ਦੇਖਦੇ ਹੁੰਦੇ ਜਦੋਂ ਉਹਨਾਂ ਨੂੰ ਵੇਖਿਆ ਕਿ ਇਹਨਾਂ ਦਾ ਚੁੱਕਣ ਵਾਲਾ ਜਿਹੜਾ ਏਜੰਡਾ ਉਹ ਫੇਲ ਹੋ ਗਿਆ ਤਾਂ ਉਹਨਾਂ ਨੂੰ ਇਹਦਾ ਸਿਆਸੀ ਨੁਕਸਾਨ ਹੋਊਗਾ ਸਰਕਾਰ ਫਿਰ ਪਛਾਹ ਮੋੜੀ ਪਛਾਹ ਮੜ ਕੇ ਅੱਜ ਜਿਹੜੀ ਖਨੌਰੀ ਤੇ ਮੀਟਿੰਗ ਹੋਈ ਆ ਅਫਸਰ ਸਭਾਂ ਗਏ ਦੋਵੇਂ ਫੋਰਮਾਂ ਤੇ ਲੀਡਰ ਗਏ ਉਹਦੇ ਚ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਵਾ ਡੱਲੇਵਾਲ ਸਾਹਿਬ ਨੂੰ ਉਹਨਾਂ ਜਿਹੜਾ ਰਿਹਾ ਕਰਾਂਗੇ ਤਾਂ ਇਹ ਬੰਦੀ ਬਣਾ ਕੇ ਰੱਖਿਆ ਸੀ ਅਰ ਕਿਸਾਨਾਂ ਮਜ਼ਦੂਰਾਂ ਦੇ ਦਬਾਅ ਹੈਟੇ ਪੰਜਾਬ ਦੇ ਲੋਕਾਂ ਦੀ ਜਿੱਤ ਆ ਦੇਸ਼ ਦੇ ਲੋਕਾਂ ਦੀ ਜਿੱਤ ਆ ਦੇਸ਼ ਦੇ ਲੋਕਾਂ ਦਾ ਦਬਾਅ ਵਾ ਪੰਜਾਬੀਆਂ ਦਾ ਦਬਾਅ ਵਾ ਵੀ ਪੂਰੇ ਪੰਜਾਬ ਨੇ ਇੱਕ ਮੁੱਠੋ ਕੇ ਆਵਾਜ਼ ਚੁੱਕੀ ਹਰ ਘਰ ਤੇ ਤੁਸੀਂ ਚਲੇ ਜੋ ਗੱਲਬਾਤ ਚੱਲਦੀ ਸੀ ਵੀ ਕਿਸਾਨ ਆਡੂ ਰਾਤ ਦੇ ਵਿੱਚ ਕਿਉਂ ਚੱਕ ਕੇ ਲਗੇ ਤਾਂ ਹੁਣ ਜਦੋਂ ਡੱਲੇਵਾਲ ਸਾਹਿਬ ਖਨੌਰੀ ਚਲੇ ਜਾਣਗੇ ਜੜੇ ਕਾਰਜ ਵਾਸਤੇ ਮੁੱਖ ਮੰਤਰੀ ਸਾਹਿਬ ਰਿਹਾਸ ਦੀ ਕਰਾਓ ਕਰਨਾ ਸੀ ਜਦੋਂ ਡੱਲੇਵਾਲ ਸਾਹਿਬ ਖਨੌਰੀ ਪਹੁੰਚ ਜਾਣਗੇ ਉਸ ਤੋਂ ਬਾਅਦ ਉਹਦਾ ਸਪਸ਼ਟੀਕਰਨ ਆ ਜਾਊਗਾ ਠੀਕ ਹੈ ਜੀ ਤੇ ਅੱਜ ਜਾ ਕੇ ਫਿਰ ਅਗਲੀ ਰਣਨੀਤੀ ਕੱਲ ਦੋਵੇਂ ਫੋਰਮ ਮੀਟਿੰਗ ਕਰਨਗੇ ਮੀਟਿੰਗ ਕਰਕੇ ਦੋ ਪ੍ਰੋਗਰਾਮ ਐਲਾਨੇ ਹੋਇਆ ਉਹ ਟਾਲਾ ਅਮਰ ਅੰਸ਼ਣ ਮਰਨ ਵਰਤ ਵੀ ਜਾਰੀ ਰਹੂਗਾ 6 ਦਾ ਦਿੱਲੀ ਕੂਚ ਵੀ ਹੈ ਅਗਲੇ ਵਿੱਚ ਕੀ ਪ੍ਰੋਗਰਾਮ ਕਰਨੇ ਹੈਗੇ ਆ ਇਹਦੇ ਬਾਰੇ ਮੀਟਿੰਗ ਕਰਕੇ ਅਗਲਾ ਲਾਣਾ ਜੀ ਸਾਹਿਬ ਅਵੇ ਤਾਂ ਬੰਦੀ ਦੀ ਗੱਲ ਕੀਤੀ ਜਾ ਰਹੀ ਸੀ ਇਹਨਾਂ ਨੂੰ ਜਿਹੜਾ ਹੁਣ ਇੱਕ ਮੈਡੀਕਲ ਬ੍ਰਿਟਨ ਜਾਰੀ ਕੀਤਾ ਡਿਸਚਾਰਜ ਕੀਤਾ ਗਿਆ ਹੈਗਾ ਤੇ ਨਜ਼ਰਬੰਦ ਸੀ ਹਰਾਸਤ ਵਿੱਚ ਸੀ ਕਿਹੜਾ ਸ਼ਬਦ ਵਰਤੀ ਇਹਦੇ ਵਿੱਚ ਤੁਸੀਂ ਦੇਖੋ ਡਿਸਚਾਰਜ ਤੇ ਉਹਨਾਂ ਦੀ ਸਿਆਸੀ ਜਿਹੜੀ ਮੌਤ ਆ ਕੱਟਦੀ ਆ ਤਾਹ ਵਰਤ ਰਹੇ ਆ ਤੁਹਾਨੂੰ ਡਲੇਵਾਲ ਸਾਹਿਬ ਨੇ ਆਹ ਦੱਸਤਾ ਚੁੱਪ ਰਹੇ ਨਾ ਵੀ ਤੁਹਾਨੂੰ ਮੈਡੀਕਲ ਤਾਂ ਉਹਨਾਂ ਦੀ ਫਾਈਲ ਮੰਗੋ ਉਹਨਾਂ ਕੋਲ ਨਹੀਂ ਉਹ ਫਾਈਲ ਕਿੱਥੇ ਆਏ ਸੀ ਡਲੇਵਾਲ ਸਾਹਿਬ ਉੱਤੇ ਨਾ ਜੀ ਕੋਈ ਨਹੀਂ ਆਇਆ ਜੀ ਜੇ ਬੰਦਾ ਦਾਖਲ ਹੋਇਆ ਡਿਸਚਾਰਜ ਇੱਕ ਵੱਡੇ ਡਾਕਟਰ ਇੰਟਰਵਿਊ ਦੇ ਰਹੇ ਨੇ ਵੀ ਇਹ ਅਸੀਂ ਜਿਹੜਾ ਹੈਗਾ ਉਹਨਾਂ ਦੀ ਸਿਹਤ ਬਿਲਕੁਲ ਠੀਕ ਆ ਮੈਡੀਕਲ ਬਲੀਟਨ ਜਾਰੀ ਹੋ ਰਿਹਾ ਤੇ ਇਹਦੇ ਬਾਰੇ ਕੀ ਕਹਿਣਾ ਚਾਹ ਰਹੇ ਚਲੋ ਮੈਂ ਪੁੱਛਣਾ ਚਾਹਣਾ ਵੱਡੇ ਡਾਕਟਰ ਨੂੰ ਕੀ ਪਤਾ ਮੇਰਾ ਚੈੱਕਅਪ ਕੀਤੇ ਤੋਂ ਬਿਨਾਂ ਵੀ ਮੇਰੀ ਸਿਹਤ ਸਿਹਤ ਫਟ ਫੜਾ ਹੈ ਆਹਾਂ ਜੀ ਚੱਲੀਏ ਤੱਕ ਬੰਦੇ ਪਰੇ ਸਾਹਿਬ ਬਾਕੀ ਜੱਥੇ ਬੰਦੇ ਤੂੰ ਮੇਰਾ ਮੇਰਾ ਮਤਲਬ ਹੈ ਵੀ ਕੋਈ ਕਿਸੇ ਕਿਸਮ ਦਾ ਡਾਕਟਰ ਉੱਥੇ ਤੁਰੇ ਫਿਰਦੇ ਸੀ ਡਾਕਟਰਾਂ ਦੀ ਕੋਈ ਕਮੀ ਨਹੀਂ ਸੀ ਉੱਥੇ ਸਵੇਰ ਸ਼ਾਮ ਡਾਕਟਰ ਤੁਰੇ ਫਿਰਦੇ ਸੀਗੇ ਠੀਕ ਔਰ ਇਹ ਕੋਸ਼ਿਸ਼ ਹੁੰਦੀ ਜੀ ਪ੍ਰਧਾਨ ਜੀ ਅਨਸ਼ਣ ਛੱਡ ਦਿਓ ਕੁਝ ਲੈ ਲਓ ਠੀਕ ਹੈ ਤੂੰ ਸਾਡਾ ਇਹ ਸੀਗਾ ਕਿ ਨਾ ਅਸੀਂ ਕੁਝ ਲੈਣਾ ਨਾ ਅਸੀਂ ਟਰੀਟਮੈਂਟ ਲੈਣਾ ਬਾਕੀ ਜੱਥੇ ਬੰਦੇ ਆਈਆਂ ਹੀ ਗੱਲ ਬਾਤ ਦੇਖੋ ਜੀ ਸਾਰਿਆਂ ਨੂੰ ਸਾਡੀ ਅਪੀਲ ਅੱਜ ਤੋਂ ਨਹੀਂ ਪਹਿਲੇ ਦਿਨ ਤੋਂ ਰਹੀ ਆ ਠੀਕ ਹੈ ਜੀ ਕਿਸਾਨ ਦੀ ਲੜਾਈ ਹੈ ਦੇਸ਼ ਦੇ ਕਿਸਾਨ ਮਜ਼ਦੂਰ ਦੀ ਲੜਾਈ ਕਿਸੇ ਜਥੇਬੰਦੀ ਦੀ ਮੇਰੀ ਨਿੱਜੀ ਲੜਾਈ ਨਹੀਂ ਹੈ ਪੰਜਾਬ ਤੇ ਦੇਸ਼ ਦੀ ਗੱਲ ਹੈ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਜੇ ਅਸੀਂ ਪੰਜਾਬ ਲਈ ਦੇਸ਼ ਦੇ ਕਿਸਾਨ ਮਜ਼ਦੂਰਲੀ ਸੰਘਰਸ਼ ਕਰਾਂਗੇ ਤੇ ਮੰਗਾਂ ਦੀ ਪ੍ਰਾਪਤੀ ਹੋ ਜਾਊਗੀ ਹੁਣ ਸੈਂਪੀ ਕਿਸੇ ਹੋਰ ਮੁੱਦੇ ਤੇ ਹੀ ਬਣੀ ਜਿਹੜੀ ਮੀਟਿੰਗ ਹੋਈ ਆ ਜੇ ਤਾਂ ਹੋ ਗਏ ਜਿਹੜਾ ਦੇਖੋ ਪੰਜਾਬ ਸਰਕਾਰ ਨਾਲ ਤਾਂ ਸਾਡਾ ਰੌਲਾ ਹੀ ਨਹੀਂ ਸੀ ਲੜ ਰਹੀ ਕੇਂਦਰ ਨਾਲ ਰਹੇ 12 ਮੰਗਾ ਇਹ ਤਾਂ ਭਾਈ ਸਾਹਿਬ ਵੈਸੇ ਟੰਗ ਲਾ ਕੇ ਆ ਕੇ ਸਾਡੇ ਨਾਲ ਅੱਜ ਰਿਹਾਈ ਹੋ ਗਈ ਪਹੁੰਚ ਜਾਣਗੇ ਇਹਨਾਂ ਦਾ ਕੰਮ ਨਿਬੜ ਗਿਆ ਸਾਡਾ ਜੇ ਕੋ ਇਹ ਬਾਅਦ ਚ ਕੁਝ ਕਰਨਗੇ ਫਿਰ ਇਹਨਾਂ ਖਿਲਾਫ ਵੀ ਲੜਾਂਗੇ ਹੁਣ ਤਾਂ ਸਾਡੀ ਕੇਂਦਰ ਨਾਲ ਲੜਾਈ ਹੈ ਨਾ 12 ਮੰਗਾ ਲੜਾਈ ਜਾਰੀ ਰਹੂਗੀ ਬਿਲਕੁਲ ਜੀ ਉੱਚ ਤੱਕ ਰੋਲਾ ਨਹੀਂ ਥੱਲੇ ਵਾਲ ਚੱਕਣ ਤੋਂ ਬਾਅਦ ਸਿਆਸਤ ਬੜੀ ਕਰਬਾਈ ਗਗਨੀ ਸਿੰਘ ਪਿੱਟੂ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਦਾ ਵਿੱਚ ਕੋਈ ਰੋਲ ਨਹੀਂ ਪੰਜਾਬ ਸਰਕਾਰ ਨੇ ਚੱਕਿਆ ਜੀ ਉਹ ਸਿਆਸਤ ਬੜੀ ਹੋਈ ਹੈ ਨਹੀਂ ਠੀਕ ਆ ਦੋ ਦੂਜੀ ਗੱਲ ਚ ਇਤੇਗੇ ਦੇਖੋ ਦੁੱਖ ਵਾਲੀ ਗੱਲ ਆ ਅੱਜ ਵੇਖੋ ਵੀ ਕਾਂਗਰਸੀ ਕੋ ਜੇ ਸੁਣਿਆ ਉੱਥੇ ਪਾਰਲੀਮੈਂਟ ਦੇ ਬਾਹਰ ਉਹ ਤਖਤੀਆਂ ਵਿਖਾਉਣ ਦੇ ਸੀ ਤੇ ਜਦੋਂ ਜੇਪੀ ਨੱਡਾ ਜੀ ਆ ਗਏ ਫਿਰ ਤਖਤੀਆਂ ਪਿੱਛੇ ਲਗਾ ਲੀਆਂ ਉਹ ਭਾਈ ਕਾਂਗਰਸ ਵਾਲੇ ਐਮਪੀ ਉਹ ਭਰਾਓ ਜੇ ਡਰਾਮਾ ਕਰਨਾ ਨਾ ਕਰੋ ਤੁਹਾਨੂੰ ਅਸੀਂ ਕਿਹਾ ਤਖਤੀਆਂ ਖਾ ਲਓ ਜੇ ਤਖਤੀਆਂ ਤੁਸੀਂ ਲਾ ਹੀ ਗਏ ਕਿਸਾਨਾਂ ਮਜ਼ਦੂਰਾਂ ਦੀ ਤਾਂ ਰਾਹੁਲ ਗਾਂਧੀ ਦਾ ਮੇਚ ਠੋਕ ਕੇ ਕਹਿੰਦਾ ਸੀ ਐਮਐਸਬੀ ਲੀਗਲ ਗਾਰੰਟੀ ਗਰੂਨ ਬਾਊਗਾ ਤੁਸੀਂ ਜੇਪੀ ਨੱਡਾ ਨੂੰ ਵੇਖ ਕੇ ਘਬਰਾ ਹੀ ਗਏ ਉਹ ਜੋ ਖਬਰਾਂ ਮਿਲੀਆਂ ਮੈਨੂੰ ਕਿ ਪੱਤਰਕਾਰ ਨੇ ਪੁੱਛਿਆ ਮੈਂ ਕਹਿੰਦਾ ਮਾੜੀ ਗੱਲ ਆ ਇਹਨਾਂ ਨੂੰ ਕੋਈ ਅਸੀਂ ਬੰਨ੍ਹ ਕੇ ਖਿਲਾ ਰਹੇ ਪਾਰਲੀਮੈਂਟ ਦੇ ਘੜੀ ਜੇ ਤੁਸੀਂ ਦਖਤੀਆਂ ਫੜੀਆਂ ਤੇ ਜੇਪੀ ਨੱਡਾ ਨੂੰ ਦਿਖਾ ਲਓ ਵੀ ਤੁਸੀਂ ਕਿਹਸਾ ਨਾ ਨਾ ਗੱਲ ਕਰੋ ਤਾਂ ਇਹ 도ਗਲੇ ਚਿਹਰੇ ਸਿਆਸਤਦਾਨਾਂ ਦੇ ਸਾਫ਼ ਨਜ਼ਰ ਆ ਰਹੇ ਨੇ ਬੰਦੇ ਸਭ ਜਿਹੜੇ ਦੂਜੇ ਜਥੇਬੰਦੀਆਂ ਨੇ ਉਹਨਾਂ ਨੇ ਕੋਈ ਸਮਰਥਨ ਦਾ ਆਇਆ ਫੋਨ ਵੀ ਦਿੱਤੇ ਆ ਉਹਨੂੰ ਰਾਸਤ ਲਿਆ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ 1 ਮਿੰਟ ਮੈਂ ਤੁਹਾਨੂੰ ਥੋੜੀ ਜੀ ਗੱਲ ਹੋਰ ਕਰਨੀ ਚਾਹੁੰਦਾ ਇਹਦੇ ਨਾਲੋਂ ਬੜਾ ਧਿਆਨ ਨਾਲ ਸਮਝਣ ਵਾਲੀ ਗੱਲ ਹੈ ਅਸੀਂ ਸਾਡੇ ਨਾਲ ਭਾਰਤ ਦੇ ਹੀ ਲੋਕਤੰਤਰ ਦੇ ਅੰਦਰ ਲੀਡਰ ਆਫ اپੋਜੀਸ਼ਨ ਨੇ ਔਰ 16 ਐਮਪੀਆ ਨੇ ਬਹਿ ਕੇ ਕਿਹਾ ਹੈ ਕਿ ਅਸੀਂ ਪ੍ਰਾਈਵੇਟ ਮੈਂਬਰ ਬੈਲ ਐਮਐਸਪੀ ਤੇ ਲੈ ਕੇ ਆਵਾਂਗੇ ਆਉਣ ਵਾਲੇ ਸੈਸ਼ਨ ਚ ਅੱਜ ਅਸੀਂ ਤੁਅਸ ਪੀਸੀ ਚੋ ਇਹ ਕਹਿੰਨੇ ਆ ਕਿ ਉਹ ਉਹ ਸਿੱਧੇ ਹੋ ਕੇ ਪ੍ਰਾਈਵੇਟ ਮੈਂਬਰ ਬੈਲ ਲੈ ਕੇ ਆਉਣ ਨਹੀਂ ਤਾਂ ਜੋ ਕੁਝ ਲੋਕਾਂ ਦੇ ਅੰਦਰ ਜਿਵੇਂ ਭਰੇਵਾਲ ਸਾਹਿਬ ਨੇ ਕਿਹਾ ਕਿ ਡਰਾਮੇਬਾਜ਼ੀ ਕਰਨੀ ਬੰਦ ਕਰਨ ਤਾਂ ਫਿਰ ਜੋ ਲੋਕਾਂ ਦੇ ਅੰਦਰ ਦੂਜਾ ਪ੍ਰਤੀਰੋਧ ਹੈ ਉਹ ਰੋਸ ਇਹਨਾਂ ਪ੍ਰਤੀ ਵੀ ਆਏਗਾ ਕਿਸਾਨਾਂ ਮਜ਼ਦੂਰਾਂ ਵਾਲੇ ਮੁੱਦੇ ਤੇ ਵੀ ਪਾਰਲੀਮੈਂਟ ਜਰਕ ਕਰਨੀ ਚਾਹੀਦੀ ਆ ਅਸੀਂ ਨਹੀਂ ਕਿਤੇ ਅਦਾਨੀ ਵਾਲੇ ਮੁੱਦੇ ਤੇ ਕਰ ਰਹੇ ਠੀਕ ਆ ਉਹਨਾਂ ਦਾ ਹੱਕ ਹੈਗਾ ਜੇ ਉਹ ਦੂਸਰੇ ਜੂਪੀ ਵਾਲੇ ਮੁੱਦੇ ਤੇ ਕਰ ਰਹੇ ਉਹ ਵੀ ਹੱਕ ਆ ਪਰ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਵੀ ਬਹੁਤ ਮਹੱਤਵਪੂਰਨ ਨੇ ਇਹ ਸਿਆਸਤ ਨਹੀਂ ਹੈਗੀ ਇਹ ਇਹ ਸਾਡੀ ਆਰਥਿਕਤਾ ਨਾਲ ਜੁੜੇ ਹੋਇਆ ਤਾਂ ਅਸੀਂ ਦੇਖਾਂਗੇ ਦੇਸ਼ ਦਾ ਕਿਹੜਾ ਐਮਪੀ ਸਾਡੀ ਗੱਲ ਕਰਦਾ ਰਾਜਨੀਤੀ ਕੀ ਕਰੇ ਕਿ ਦਿੱਲੀ ਆਣਾ ਆਓ ਪਰ ਦੇਖੋ ਝੂਠ ਬੋਲਦੇ ਆ 6 ਤਰੀਕ ਨੂੰ ਤੁਹਾਡੇ ਸਾਹਮਣੇ ਸੱਚ ਆਜੂਗਾ ਅਸੀਂ ਜੱਥੇ ਜਾਣਾ ਸਭ ਪਤਾ ਲੱਗ ਜੂ ਪਹਿਲਾਂ ਜਾਣ ਦੇਣਾ ਕਿ ਨਹੀਂ ਜਾਣ ਦੇਣਾ